ਪੰਥਕ ਫਰੰਟ ਦੀ ਬੜੀ ਵੱਡੀ ਖਬਰ ਹੈ। ਪੰਥਕ ਫਰੰਟ ਭਾਵ ਸਿੱਖ ਜਗਤ ਨਾਲ ਸੰਬੰਧਿਤ ਬਹੁਤ ਵੱਡੀ ਖਬਰ ਹੈ। ਖਬਰ ਦੇਵਾਂਗੇ ਤੇ ਨਾਲ ਉੱਤੇ ਥੋੜੀ ਤਿਰਛੀ ਨਜ਼ਰ ਵੀ ਪਾਵਾਂਗੇ। ਖਬਰ ਇਹ ਹੈ ਕਿ ਸੁਖਬੀਰ ਬਾਦਲ ਸਮੇਤ ਸਾਬਕਾ ਮੰਤਰੀਆਂ, ਸਾਬਕਾ ਐਸਜੀਪੀਸੀ ਦੀ ਅੰਤਰਿਮ ਕਮੇਟੀ ਤੇ ਉਹਨਾਂ ਦੇ ਨਾਲ ਕੁਝ ਹੋਰ ਹਸਤੀਆਂ ਨੂੰ ਜਥੇਦਾਰ ਅਕਾਲ ਤਖਤ ਸਾਹਿਬ ਵੱਲੋਂ ਤਲਬ ਕੀਤਾ ਗਿਆ। ਦੋ ਦਸੰਬਰ ਸੋਮਵਾਰ ਨੂੰ, ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਤਲਬ ਕੀਤਾ ਗਿਆ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ, ਤੇ ਨਾਲ ਹੀ ਸਾਬਕਾ ਤਖਤ ਜਥੇਦਾਰ, ਤਿੰਨ ਸਾਬਕਾ ਤਖਤ ਜਥੇਦਾਰਾਂ ਤੋਂ ਸਪਸ਼ਟੀਕਰਨ ਮੰਗਿਆ ਗਿਆ, ਜੋ ਬੇਅਦਬੀਆਂ ਦਾ ਮਸਲਾ ਤੇ ਜਿਸ ਜਿਹੜੀਆਂ ਸ਼ਿਕਾਇਤਾਂ ਅਕਾਲੀ ਦਲ ਸੁਧਾਰ ਲਹਿਰ ਦੇ ਨੇਤਾਵਾਂ ਨੇ ਕੀਤੀ ਸੀ, ਉਸ ਤੋਂ ਬਾਅਦ ਜਿਹੜਾ ਸਿਲਸਿਲਾ ਚੱਲਿਆ ਸੀ, ਉਹਦੇ 'ਚ ਅੱਜ ਇੱਕ ਵੱਡਾ ਫੈਸਲਾ, ਵੱਡਾ ਐਲਾਨ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਗਿਆ। ਇਹ 'ਚ ਪਹਿਲੀ ਗੱਲ, ਸੁਖਬੀਰ ਬਾਦਲ ਨੂੰ ਦੋ ਦਸੰਬਰ ਨੂੰ ਤਲਬ ਕੀਤਾ ਗਿਆ ਬਾਅਦ ਦੁਪਹਿਰ ਇੱਕ ਵਜੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੇ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਬੁਲਾਈ ਗਈ ਹੈ ਉਸ ਦਿਨ, ਜਿਸ ਵਿੱਚ ਸੁਖਬੀਰ ਬਾਦਲ ਤੇ ਹੋਰ ਫੈਸਲੇ ਬਾਰੇ, ਸੁਖਬੀਰ ਬਾਦਲ ਬਾਰੇ ਤੇ ਹੋਰ ਫੈਸਲੇ ਕੀਤੇ ਜਾਣਗੇ। ਤੇ ਇਹਦਾ ਇਸ ਦੇ ਨਾਲ ਹੀ ਸਾਬਕਾ ਤਿੰਨ ਜਥੇਦਾਰ ਗਿਆਨੀ ਗੁਰਬਚਨ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਗੁਰਮੁਖ ਸਿੰਘ ਅਤੇ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਇਕਬਾਲ ਸਿੰਘ ਕੋਲੋਂ ਵੀ ਸਪਸ਼ਟੀਕਰਨ ਮੰਗਿਆ ਗਿਆ। ਉਹਨਾਂ ਨੂੰ ਤਲਬ ਨਹੀਂ, ਉਹਨਾਂ ਕੋਲ ਸਪਸ਼ਟੀਕਰਨ ਮੰਗਿਆ ਗਿਆ। ਤੇ ਜਿਨ੍ਹਾਂ ਨੂੰ ਤਲਬ ਕੀਤਾ ਗਿਆ ਉਹਨਾਂ 'ਚ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਨਾਲ ਜਿਹੜੀ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਤੱਕ ਦਸ ਸਾਲ ਜਿਹੜੇ ਆ ਅਕਾਲੀ ਸਰਕਾਰ ਦੀ ਸਮੁੱਚੀ ਕੈਬਨਿਟ, ਸ਼੍ਰੋਮਣੀ ਅਕਾਲੀ ਦਲ ਦੀ ਤਤਕਾਲੀ ਕੋਰ ਕਮੇਟੀ ਤੇ ਦੋ ਹਜ਼ਾਰ ਪੰਦਰਾਂ ਵੇਲੇ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ, ਜਿਹੜੀ ਇੰਟਰਮ ਕਮੇਟੀ, ਜਿਹੜੀ ਐਗਜ਼ੈਕਟਿਵ ਕਮੇਟੀ ਹੁੰਦੀ ਹੈ, ਉਸ ਨੂੰ ਵੀ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਗਿਆ। ਸੋ ਜਿਹੜਾ ਪੂਰੀ ਇਹਦੀ ਵਾਰਤਾ ਜਿਹੜਾ ਜਾਰੀ ਕੀਤਾ ਗਿਆ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵੱਲੋਂ ਪ੍ਰੈਸ ਨੂੰ ਜਾਰੀ ਕੀਤਾ ਗਿਆ, ਉਹਦੀ ਜਿਹੜੀ ਪੂਰੀ ਇਬਾਰਤ ਮੈਂ ਪੜ੍ਹ ਕੇ ਤੁਹਾਨੂੰ ਦੱਸਾਂਗਾ ਕਿ ਉਹਨਾਂ ਨੇ ਇਹ ਦੋ ਦਸੰਬਰ ਨੂੰ ਬੜੇ ਚਿਰ ਦੀ ਉਡੀਕ ਕੀਤੀ ਜਾ ਰਹੀ ਸੀ ਕਿ ਹੁਣ ਕੀ ਹੋਏਗਾ ਸੁਖਬੀਰ ਬਾਦਲ ਦੇ ਮਾਮਲੇ 'ਚ ਤੇ ਕਦੋਂ ਮੀਟਿੰਗ ਬੁਲਾਈ ਜਾਏਗੀ, ਕੀ ਹੋਏ। ਪਰ ਹੁਣ ਸੁਖਬੀਰ ਬਾਦਲ ਦਾ ਮਸਲਾ ਇਕੱਲਾ ਨਹੀਂ ਰੱਖਿਆ ਜਥੇਦਾਰ ਸਾਹਿਬ ਨੇ, ਉਹਨਾਂ ਨੇ ਉਹਦੇ ਨਾਲ ਜਿਹੜਾ ਉਹ ਉਸ ਨੂੰ ਵੀ ਜੋੜ ਦਿੱਤਾ ਹੈ ਜਿਹੜਾ ਪਿਛਲੇ ਸਰਕਾਰਾਂ ਦੇ ਵਿੱਚ ਮੰਤਰੀ ਰਹੇ, ਉਹਨਾਂ ਦੇ ਮੰਤਰੀ ਰਹੇ, ਤੇ ਨਾਲ ਜਿਹੜੇ ਸ਼੍ਰੋਮਣੀ ਕਮੇਟੀ ਦੀ ਸਾਬਕਾ ਅੰਤਰਿਮ ਕਮੇਟੀ ਉਹ ਰਹੀ। ਸੋ ਇਹਦਾ ਹੁਣ ਕੀ ਹੋਏਗਾ ਇਹ ਅਗਲੀ ਗੱਲ ਕਰਾਂਗੇ, ਪਰ ਫਿਲਹਾਲ ਮੈਂ ਪੜ੍ਹ ਕੇ ਸੁਣਾ ਦਿੰਦਾ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਵਿਚਾਰ ਅਧੀਨ ਮਸਲੇ ਅਤੇ ਚਲੰਤ ਪੰਥਕ ਮਾਮਲਿਆਂ ਸੰਬੰਧੀ ਜ਼ਰੂਰੀ ਮੀਟਿੰਗ ਵਿਚਾਰ ਵਟਾਂਦਰੇ ਲਈ ਦੋ ਦਸੰਬਰ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਬਾਅਦ ਦੁਪਹਿਰ ਇੱਕ ਵਜੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੰਜ ਸਿੰਘ ਸਿੰਘ ਸਾਹਿਬਾਨ ਦੀ ਇਕੱਤਰਤਾ ਬੁਲਾਈ ਹੈ। ਇਸ ਸੰਬੰਧੀ ਸ੍ਰੀ ਅਕਾਲ ਤਖਤ ਸਾਹਿਬ ਸਕੱਤਰੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਸਤਾਰਾਂ ਵਾਲੀ ਅਕਾਲੀ ਸਰਕਾਰ ਦੀ ਸਮੁੱਚੀ ਕੈਬਨਿਟ, ਸ਼੍ਰੋਮਣੀ ਅਕਾਲੀ ਦਲ ਦੀ ਤਤਕਾਲੀ ਕੋਰ ਕਮੇਟੀ, ਉਸ ਵੇਲੇ ਦੀ ਕੋਰ ਕਮੇਟੀ ਤੇ ਦੋ ਹਜ਼ਾਰ ਪੰਦਰਾਂ ਵੇਲੇ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੂੰ ਮਿਤੀ ਦੋ ਦਸੰਬਰ ਦੋ ਹਜ਼ਾਰ ਚੌਵੀ ਦਿਨ ਸੋਮਵਾਰ ਨੂੰ ਬਾਅਦ ਦੁਪਹਿਰ ਇੱਕ ਵਜੇ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤਾ ਹੈ। ਸੰਮਣ ਕੀਤਾ, ਤਲਬ ਕੀਤਾ ਜਿਹੜਾ ਵਰਡ ਸ਼ਬਦ ਬਕਾਇਦਾ ਵਰਤੇ। ਇਸ ਸੰਬੰਧੀ ਸਕੱਤਰੇਤ ਵੱਲੋਂ ਸੰਬੰਧਿਤ ਸਾਰਿਆਂ ਨੂੰ ਪੱਤਰ ਜਾਰੀ ਕਰ ਦਿੱਤੇ ਹਨ। ਇਸ ਮੌਕੇ ਸ਼੍ਰੋਮਣੀ ਕਮੇਟੀ ਦੇ ਮੌਜੂਦਾ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਵੀ ਸਮੁੱਚੇ ਸਕੱਤਰਾਂ ਸਮੇਤ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਮੌਜੂਦ ਰਹਿਣ ਲਈ ਕਿਹਾ ਹੈ। ਫਿਰ ਥੱਲੇ ਜ਼ਰੂਰੀ ਨੋਟ ਦਿੱਤਾ। ਇਸ ਦੇ ਨਾਲ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ, ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਗੁਰਮੁਖ ਸਿੰਘ ਅਤੇ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਗਿਆਨੀ ਇਕਬਾਲ ਸਿੰਘ ਕੋਲੋਂ ਵੀ ਸਪਸ਼ਟੀਕਰਨ ਮੰਗਿਆ ਗਿਆ। ਸੋ ਇਹ ਬੜਾ ਵੱਡਾ ਫੈਸਲਾ ਐਲਾਨ ਅੱਜ ਹੈ। ਜਿਹੜੇ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਵਜ਼ੀਰ ਰਹੇ, ਜਿਨ੍ਹਾਂ 'ਚ ਸੁਧਾਰ ਲਹਿਰ ਦੇ ਜਿਹੜੇ ਨੇਤਾ ਨੇ ਉਹ ਵੀ ਸ਼ਾਮਲ ਹੈਗੇ ਵਿੱਚ, ਉਹ ਵੀ ਬਾਗੀ ਬਾਗੀਆਂ ਦੇ ਵਿੱਚ ਸ਼ਾਮਲ ਹੈਗੇ, ਪਰ ਹੁਣ ਇਸ ਵੇਲੇ ਉਹ ਬਾਗੀ ਨੇ, ਵੱਖਰੇ ਨੇ, ਪਰ ਉਸ ਵੇਲੇ ਉਹ ਕੈਬਨਿਟ ਸੀ, ਉਹ ਉਹਨਾਂ ਨੂੰ ਵੀ ਬੁਲਾਇਆ ਗਿਆ, ਐਸਜੀਪੀਸੀ ਦੇ ਅਧਿਕਾਰੀਆਂ ਨੂੰ ਵੀ। ਸੋ ਉਸ ਦਿਨ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੋਈ, ਉਹਨਾਂ ਨੂੰ ਸਾਰਿਆਂ ਨੂੰ ਬੁਲਾਇਆ ਗਿਆ ਤੇ ਉਹ ਸਾਰਿਆਂ ਨੂੰ ਬੁਲਾ ਕੇ ਹੀ ਫੈਸਲਾ ਸੁਣਾਇਆ ਜਾਏਗਾ। ਕੀ ਫੈਸਲਾ ਸੁਣਾਇਆ ਜਾਏਗਾ ਇਹ ਅਜੇ ਤੱਕ ਕਹਿਣਾ ਮੁਸ਼ਕਲ ਹੈ, ਸਪਸ਼ਟ ਕਰਨਾ ਮੁਸ਼ਕਲ ਹੈ, ਪਰ ਉਮੀਦ ਇਹ ਕੀਤੀ ਜਾ ਰਹੀ ਹੈ ਕਿ ਅਕਾਲੀ ਦਲ ਸੰਬੰਧੀ ਵੀ ਕੋਈ ਅਨਾਉਂਸਮੈਂਟ ਹੋ ਸਕਦੀ ਹੈ ਤੇ ਇਹਨਾਂ ਨੇਤਾਵਾਂ ਨੂੰ ਧਾਰਮਿਕ ਜਿਹੜੀ ਸਜ਼ਾ ਹੈ, ਕਿਉਂਕਿ ਸੁਖਬੀਰ ਬਾਦਲ ਨੂੰ ਤਾਂ ਤਨਖਾਹੀਆ ਕਰਾਰ ਦਿੱਤਾ ਹੋਇਆ, ਬਾਕੀਆਂ ਨੂੰ ਤਾਂ ਅਜੇ ਕਿਸੇ ਨੂੰ ਤਨਖਾਹੀਆ ਕਰਾਰ ਨਹੀਂ ਦਿੱਤਾ, ਬਾਕੀਆਂ ਦੇ ਤਾਂ ਅਜੇ ਫੈਸਲਾ ਕਰਨਾ ਬਾਕੀਆਂ ਬਾਰੇ ਤਾਂ, ਤੇ ਤਿੰਨ ਜਿਹੜੇ ਤਖਤ ਜਥੇਦਾਰ ਨੇ ਉਹਨਾਂ ਨੂੰ ਤਾਂ ਅਜੇ ਸਪਸ਼ਟੀਕਰਨ ਹੀ ਮੰਗਿਆ ਗਿਆ, ਉਹਨਾਂ ਨੂੰ ਸੰਮਨ ਨਹੀਂ ਕੀਤਾ ਗਿਆ। ਸੋ ਉਹ ਉਹਨਾਂ ਦਾ ਫੈਸਲਾ ਬਾਅਦ 'ਚ ਹੋਏਗਾ। ਸੋ ਇਹਨਾਂ ਦਾ ਬਾਰੇ ਲੱਗਦਾ ਹੈ ਕਿ ਉਸ ਦਿਨ ਕੋਈ ਨਾ ਕੋਈ ਵੱਡੀ ਅਨਾਉਂਸਮੈਂਟ ਜਿਹੜੀ ਹੈ ਐਲਾਨ ਕੀਤਾ ਜਾਏਗਾ। ਸੋ ਉਡੀਕ ਕੀਤੀ ਜਾ ਰਹੀ ਸੀ ਜਿਸ ਦੀ, ਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਬੜਾ ਵੱਡਾ ਐਲਾਨ ਕੀਤਾ ਗਿਆ ਹੈ। ਸੁਖਬੀਰ ਬਾਦਲ ਸਮੇਤ ਜਿਹੜੀ ਕੈਬਨਿਟ, ਪਿਛਲੀਆਂ ਦੋ ਕੈਬਨਿਟ ਚ ਸਾਰੇ ਮੰਤਰੀ ਸੀ, ਐਸਜੀਪੀਸੀ ਤੇ ਹੋਰ ਮੈਂਬਰ ਨੂੰ ਦੋ ਦਸੰਬਰ ਨੂੰ ਸਮਨ ਕੀਤਾ ਗਿਆ। ਸੰਭਾਵਨਾ ਹੈ ਕਿ ਉਸ ਦਿਨ ਇਹਨਾਂ ਨੂੰ ਧਾਰਮਿਕ ਸਜ਼ਾ ਜਿਹੜੀ ਜਾਂ ਜੋ ਵੀ ਸਜ਼ਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹ ਲਾਈ ਜਾਏਗੀ। ਅਕਾਲੀ ਦਲ ਬਾਰੇ ਜਾਂ ਪੰਥਕ ਏਕਤਾ ਬਾਰੇ ਕੀ ਐਲਾਨ ਕੀਤਾ ਜਾਂਦਾ ਜਾਂ ਹਦਾਇਤ ਕੀਤੀ ਕੀਤੀ ਜਾਂਦੀ ਹੈ, ਨਿਰਦੇਸ਼ ਕੀ ਦਿੱਤੇ ਜਾਂਦੇ ਨੇ, ਇਹ ਅਜੇ ਅਜੇ ਕੁਝ ਕਹਿਣਾ ਮੁਸ਼ਕਲ ਹੈ ਇਹਦੇ ਬਾਰੇ। ਬਹੁਤ ਮਿਹਰਬਾਨੀ। ਇਹ ਸਾਰੀ ਜਿਹੜੀ ਜਾਣਕਾਰੀ ਹੈ ਅਸੀਂ ਪੂਰੀ ਵਰਡਿੰਗ ਇਹ ਆਪਣੇ ਬਾਬੂਸ਼ਾਹੀ ਨੈਟਵਰਕ ਦੇ ਵੈਬਸਾਈਟਸ ਤੇ ਤੇ ਬਾਕੀ ਜਿਹੜੇ ਪਲੇਟਫਾਰਮ ਆ ਉੱਤੇ ਸ਼ੇਅਰ ਕਰ ਦਿੱਤੀ ਹੈ, ਉਹ ਤੋਂ ਤੁਸੀਂ ਪੂਰੀ ਪੜ੍ਹ ਸਕਦੇ ਹੋ। ਬਹੁਤ ਮਿਹਰਬਾਨੀ। ਸ਼ੇਅਰ।